ਜਦੋਂ DCA ਪਾਸ ਹੋਇਆ, ਡੈਮ ਸੇਫਟੀ ਐਕਟ ਜਦੋਂ ਪਾਸ ਹੋਇਆ 2021 ਦੇ ਵਿੱਚ, 2019 ਦੇ ਵਿੱਚ ਲੋਕ ਸਭਾ ਦੇ ਵਿੱਚ ਪੇਸ਼ ਹੋਇਆ, ਉਦੋਂ ਪੰਜਾਬ ਦੇ ਜਿਹੜੇ ਐਮਪੀ ਹੈ ਇਹਨਾਂ ਸੀਏ ਦੇ ਖਿਲਾਫ ਇਹ ਦੱਸਣ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਮੁੱਖ ਮੰਤਰੀ ਵੀ ਉਸ ਵਕਤ ਐਮਪੀ ਸੀ, ਬੀਬੀ ਹਰਸਿਮਰਤ ਕੌਰ ਵੀ ਐਮਪੀ ਸੀ, ਕਾਂਗਰਸ ਦੇ ਵੀ ਐਮਪੀ ਸੀ ਪਾਰਲੀਮੈਂਟ ਦੇ ਵਿੱਚ। ਜਦੋਂ ਡੈਮ ਸੇਫਟੀ ਐਕਟ DCA ਜਿਹੜਾ ਪਾਸ ਹੋਇਆ, ਉਸ ਵਕਤ ਜਿਹੜੇ ਹੈ ਇਹ ਕੀ ਕਰ ਰਹੇ ਸੀ? ਇਹਨਾਂ ਨੇ ਹੱਕ ਦੇ ਵਿੱਚ ਵੋਟ ਪਾਈ ਸੀ ਜਾਂ ਵਿਰੋਧ ਦੇ ਵਿੱਚ ਵੋਟ ਪਾਈ ਸੀ? ਇਹ ਪੰਜਾਬ ਦੇ ਲੋਕਾਂ ਨੂੰ ਦੱਸਣ। ਮੂਰਖ ਬਣਾਉਣ ਦੀ ਜਿਹੜੀ ਰਾਜਨੀਤੀ ਜਿਹੜੀ ਹੈ, ਇਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਤੇ ਅੱਜ ਵੀ ਸਾਨੂੰ ਜਿਹੜਾ ਉਹ ਮੂਰਖ ਬਣਾਇਆ ਜਾ ਰਿਹਾ। ਮੂਰਖ ਬਣਾ ਕੇ ਜਿਹੜਾ ਉਹ ਪਾਣੀ ਲੁੱਟਿਆ ਜਾ ਰਿਹਾ। ਹਿਮਾਚਲ ਦਾ ਮੁੱਖ ਮੰਤਰੀ ਕਹਿੰਦਾ ਪਾਣੀ ਤਾਂ ਸਾਡਾ ਹੈ। ਕਮਾਲ ਦੀ ਗੱਲ ਹੈ, ਕਹਿੰਦਾ ਪਾਣੀ ਤਾਂ ਸਾਡਾ ਹੈ, ਹਿਮਾਚਲ ਚੋਂ ਨਿਕਲਦਾ ਹੈ। ਹਿਮਾਚਲ ਚੋਂ ਪਾਣੀ ਕਿੱਥੇ ਨਿਕਲਦਾ? ਦੁਨੀਆ ਦੇ ਵਿੱਚ ਪਾਣੀ ਦਾ ਕਟੋਰਾ ਜਿਹੜਾ ਹੈ ਨਾ, ਉਹ ਸਭ ਤੋਂ ਵੱਡਾ ਉਹ ਤਿੱਬਤ ਨੂੰ ਮੰਨਿਆ ਜਾਂਦਾ ਹੈ। ਤਿੱਬਤ ਦੇ ਵਿੱਚੋਂ ਸਿੰਧ ਦਰਿਆ ਨਿਕਲਦਾ, ਤਿੱਬਤ ਦੇ ਵਿੱਚੋਂ ਹੀ ਬ੍ਰਹਮਪੁੱਤਰ ਦਰਿਆ ਨਿਕਲਦਾ। ਔਰ ਗੰਗਾ ਕਿੱਥੋਂ ਨਿਕਲਦੀ ਹੈ? ਗੰਗਾ ਕਹਿੰਦੇ ਕੈਲਾਸ਼ ਚੋਂ ਨਿਕਲਦੀ ਹੈ। ਤੇ ਕੈਲਾਸ਼ ਪਰਬਤ ਕਿੱਥੇ ਹੈ? ਤਿੱਬਤ ਦੇ ਵਿੱਚ ਹੈ। ਤੇ ਤਿੱਬਤ ਦੇ ਉੱਤੇ ਕਿਹਦਾ ਕੰਟਰੋਲ ਹੈ? ਚਾਈਨਾ ਦਾ ਕੰਟਰੋਲ ਹੈ, ਚਾਈਨਾ ਕੋਲ ਹੈ ਤਿੱਬਤ। ਆ ਸਤਲੁਜ ਦਾ ਜਿਹੜਾ ਅਸਲੀ ਉਦਗਮ ਸਥਾਨ ਹੈ ਜਿਹੜਾ ਨਾ, ਇਹ ਵੀ ਤਿੱਬਤ ਹੀ ਹੈ। ਜੇ ਚਾਈਨਾ ਨੇ ਕਹਿਤਾ ਵੀ ਇਹ ਤਾਂ ਸਾਡਾ ਪਾਣੀ ਹੈ, ਤੁਸੀਂ ਕੀ ਠੇਕੇ ਲੱਗਦੇ ਹੋ, ਫੇਰ ਕੀ ਕਰੋਗੇ? ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਫਜ਼ੂਲ ਦੀਆਂ ਨੇ। ਪਾਣੀ ਦੇ ਲਈ ਸਾਰੀਆਂ ਪਾਰਟੀਆਂ ਤੇ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਉਹ ਜ਼ਿੰਮੇਵਾਰ ਹੈ ਜੇ ਪੰਜਾਬ ਦਾ ਪਾਣੀ ਲੁੱਟਿਆ ਗਿਆ ਤਾਂ। ਕਿਸੇ ਇੱਕ ਪਾਰਟੀ ਨੂੰ ਆਪਾਂ ਜ਼ਿੰਮੇਵਾਰ ਨਹੀਂ ਠਹਿਰਾਉਂਦੇ। ਸਾਰੀਆਂ ਪੰਜਾਬ ਦੀਆਂ ਸਥਾਪਿਤ ਪਾਰਟੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਪਾਣੀਆਂ ਨੂੰ ਲੁਟਾਉਣ ਦੇ ਵਿੱਚ ਬਰਾਬਰ ਦੀਆਂ ਹਿੱਸੇਦਾਰ ਹੈ। ਇਹ ਹੋ ਸਕਦਾ ਕਿਸੇ ਦਾ ਹਿੱਸਾ ਵੱਡਾ ਹੋਵੇ ਤੇ ਕਿਸੇ ਦਾ ਹਿੱਸਾ ਛੋਟਾ ਹੋਵੇ। ਕਿਉਂ ਨਹੀਂ ਵਿਰੋਧ ਕੀਤਾ ਉਸ ਵਕਤ? ਨਹਿਰਾਂ ਕਿਹਨੇ ਕੱਢੀਆਂ? ਕਾਂਗਰਸ ਸਰਕਾਰ ਦੇ ਵੇਲੇ ਕੱਢੀਆਂ ਗਈਆਂ, ਕਾਂਗਰਸ ਸਰਕਾਰ ਨੇ ਨਹਿਰਾਂ ਕੱਢੀਆਂ। ਤੇ ਸਮਝੌਤੇ ਕਿਹਨੇ ਕੀਤੇ ਨੇ? ਭਗੌੜਿਆਂ ਨੇ ਕੀਤੇ ਨੇ। ਕਿੱਡੀ ਕਮਾਲ ਦੀ ਗੱਲ ਹੈ। ਹੁਣ ਫੇਰ ਲੋਕਾਂ ਦੇ ਵਿੱਚ ਆ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ। ਤੇ ਜਦੋਂ 15 ਸਾਲ ਸਰਕਾਰ ਸੀ ਉਦੋਂ ਪਰਿਵਾਰ ਨੂੰ ਨੰਬਰ 1 ਬਣਾਉਣ ਤੇ ਲੱਗੇ ਰਹੇ। ਹੁਣ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ ਜੇ ਸੱਤਾ 'ਚ ਆ ਗਏ ਤਾਂ। ਸੋ ਸਾਧ ਸੰਗਤ ਜੀ, ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ। ਆ ਪਿੱਛੇ ਜੇ ਜ਼ਰੂਰਤ ਹੈ। ਆ ਪਿੱਛੇ ਜੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ। ਚਲੋ ਬਈ, ਉਹਨਾਂ ਦੀ ਜ਼ੁਬਾਨ ਦੇ ਵਿੱਚ ਘਿਓ ਸ਼ੱਕਰ, ਭਗੌੜਿਆਂ ਨੇ ਨੱਚਣਾ ਸ਼ੁਰੂ ਕਰਤਾ।
ਭੰਗੜੇ ਪਾਉਣੇ ਸ਼ੁਰੂ ਕਰਤੇ ਵੀ ਸਾਡੀ ਸਰਕਾਰ ਕਹਿ ਤਾ। ਉਹ ਭਗੌੜਿਆਂ ਦੀ ਸਰਕਾਰ ਨਹੀਂ ਕਿਹਾ ਉਹਨੇ, ਉਹਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਿਹਾ। ਤੁਹਾਨੂੰ ਭੰਗੜੇ ਪਾਉਣ ਦੀ ਲੋੜ ਨਹੀਂ ਹੈ, ਤੁਸੀਂ ਭਗੌੜੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੋਂ। ਅੱਜ ਕੀ ਕਹਿ ਰਹੇ ਨੇ? ਅੱਜ ਭਗੌੜੇ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦਾ ਜੀ ਇਹ ਬੀਜੇਪੀ ਨਾਲ ਰਲੇ ਹੋਏ ਆ। ਮੀਡੀਆ ਸਾਰਾ ਹਾਜ਼ਰ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਚਲੋ ਇਉਂ ਕਰਦੇ ਹਾਂ, ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਤੂੰ ਬੋਲ, ਤੂੰ 2% ਬੋਲੇਗਾ, ਅਸੀਂ 100% ਬੋਲਾਂਗੇ। ਤੂੰ ਬੋਲ ਕੇ ਤਾਂ ਦਿਖਾ। ਤੂੰ 10% ਬੋਲੇਗਾ, ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਬੋਲਾਂਗੇ, ਦੇ ਖਿਲਾਫ ਬੋਲਾਂਗੇ। ਤੂੰ 10% ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜੇਗਾ, ਅਸੀਂ 200% ਬੀਜੇਪੀ ਦੀਆਂ ਕੇਂਦਰ ਦੀਆਂ ਨੀਤੀਆਂ ਦੇ ਖਿਲਾਫ ਲੜਾਂਗੇ। ਅੰਦਰ ਖਾਤੇ ਸਮਝੌਤੇ ਕਰਨ ਵਾਸਤੇ ਤੁਸੀਂ ਤਰਲੇ ਕੱਢੀ ਜਾਂਦੇ ਉਹਨਾਂ ਦੇ, ਤੇ ਦੋਸ਼ ਸਾਡੇ ਤੇ ਲਾਉਣੇ ਆ, ਕਹਿੰਦੇ ਬੀਜੇਪੀ ਨਾਲ ਰਲੇ ਆ। ਕਿਹੜੇ ਬੀਜੇਪੀ ਨਾਲ ਰਲੇ? ਬੋਲ ਤੂੰ ਬੀਜੇਪੀ ਦੇ ਖਿਲਾਫ। ਸੋ ਰਲੇ ਤਾਂ ਤੁਸੀਂ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਜਿਹੜੇ ਨੇ ਉਹ ਡਿਊ ਨੇ, ਪੈਂਡਿੰਗ ਨੇ। ਇਲੈਕਸ਼ਨ ਨਾ ਹੋਣ ਦਾ ਸਭ ਤੋਂ ਵੱਡਾ ਫਾਇਦਾ ਕਿਹਨੂੰ ਹੈ? ਇਹਨਾਂ ਭਗੌੜਿਆਂ ਨੂੰ। ਤੇ ਇਲੈਕਸ਼ਨ ਕਰਾ ਕੌਣ ਨਹੀਂ ਰਿਹਾ? ਕੇਂਦਰ ਸਰਕਾਰ। ਤੇ ਕੇਂਦਰ ਸਰਕਾਰ ਦੇ ਨਾਲ ਰਲਿਆ ਕੌਣ ਹੈ ਫਿਰ, ਜਿਹੜਾ ਇਲੈਕਸ਼ਨ ਨਹੀਂ ਹੋਣ ਦਿੱਤੇ ਜਾ ਰਹੇ? ਤੁਸੀਂ ਰਲੇ ਹੋ, ਇਹ ਭਗੌੜਾ ਪਾਰਟੀ ਰਲੀ ਹੈ ਕੇਂਦਰ ਦੀ ਸਰਕਾਰ ਦੇ ਨਾਲ, ਜਿਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨਹੀਂ ਹੋ ਰਹੇ, ਕਿਉਂਕਿ ਉਹਨਾਂ ਨੂੰ ਪਤਾ ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਗਏ ਤੇ ਭਗੌੜਿਆਂ ਨੂੰ ਪੰਜਾਬ ਦੀ ਸਿੱਖ ਸੰਗਤ ਨੇ ਘਰੇ ਬਹਾ ਦੇਣਾ। ਇਸ ਕਰਕੇ ਜਾ ਕੇ ਤੁਸੀਂ ਕਹਿੰਦੇ ਹੋ ਵੀ ਇਲੈਕਸ਼ਨ ਨਾ ਹੋਣ ਦਿਓ ਜੀ, ਸਾਡਾ ਕਬਜ਼ਾ ਤੇ ਸਾਡਾ ਕਬਜ਼ਾ ਰਹੂਗਾ। ਅਸੀਂ ਗਰਮ ਖਿਆਲੀਆਂ ਨੂੰ, ਅਸੀਂ ਅੱਤਵਾਦੀਆਂ ਨੂੰ, ਵੱਖਵਾਦੀਆਂ ਨੂੰ ਨੇੜੇ ਨਹੀਂ ਲੱਗਣ ਦੇਵਾਂਗੇ ਜੀ, ਬਸ ਤੁਸੀਂ ਇਲੈਕਸ਼ਨ ਨਾ ਕਰਵਾਓ ਜੀ, ਕਿਉਂਕਿ ਮਾਹੌਲ ਠੀਕ ਨਹੀਂ। ਅੱਜ ਇਲੈਕਸ਼ਨ ਹੋ ਗਿਆ ਤੇ ਸਾਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ, ਇਸ ਕਰਕੇ ਤੁਸੀਂ ਇਲੈਕਸ਼ਨ ਨਾ ਕਰਾਓ। ਰਲੇ ਤਾਂ ਤੁਸੀਂ ਹੋ। ਜੇ ਹਿੰਮਤ ਹੈ ਤਾਂ ਜਾਓ ਜਾ ਕੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਕੋਲ ਕਹੋ ਜਾ ਕੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਵਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਊਸ 'ਚ ਮਤਾ ਪਾਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ। ਭਾਰਤ ਸਰਕਾਰ ਨੂੰ ਅਪੀਲ ਕਰੋ ਹਾਊਸ ਦੇ ਵਿੱਚ ਮਤਾ ਪਾ ਕੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਨੇ। ਕਿਉਂ ਨਹੀਂ ਮਤਾ ਪਾਉਂਦੇ ਤੁਸੀਂ? ਰਲੇ ਤੁਸੀਂ ਹੋ ਤੇ ਦੱਸੀ ਸਾਨੂੰ ਜਾਂਦੇ ਆ, ਕਹਿੰਦੇ ਜਿਵੇਂ ਆ ਦੱਸ, ਤੇ ਦੱਸੀ ਸਾਨੂੰ ਜਾਂਦੇ ਆ, ਕਹਿੰਦੇ ਜਿਵੇਂ ਆ ਦੱਸ ਕੇ ਗਏ ਆ ਨਾ, ਕਹਿੰਦੇ ਜੀ ਜਿਹੜਾ ਕੋਈ ਮਾੜਾ ਮੋਟਾ ਖਿਲਾਫ ਬੋਲਦਾ ਹੈ, ਸ਼ੁਰੂ ਤੋਂ ਨਹੀਂ। ਟੌਹੜਾ ਸਾਹਿਬ, ਮੈਂ ਇੱਕ ਵਾਰੀ ਟੀਵੀ Interview ਦੇ ਵਿੱਚ ਵੀ ਕਿਹਾ ਸੀ ਕਿ ਟੌਹੜਾ ਸਾਹਿਬ ਦੇ ਮਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲੋਂ ਵੱਧ ਕਿਤੇ ਕਾਂਗਰਸ ਦੇ ਪ੍ਰਤੀ ਨਫ਼ਰਤ ਸੀ, ਕਾਂਗਰਸ ਦੇ ਪ੍ਰਤੀ ਨਫ਼ਰਤ ਸੀ।
ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਮਨ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲੋਂ 100 ਗੁਣਾ ਜ਼ਿਆਦਾ ਕਾਂਗਰਸ ਦੇ ਪ੍ਰਤੀ ਨਫ਼ਰਤ ਸੀ। ਤੇ ਜਿਸ ਦਿਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਸੀ ਉਹ ਵੱਖਰੇ ਹੋਏ, ਉਹਨਾਂ ਨੂੰ ਕਾਂਗਰਸੀ ਕਿਹਾ ਇਹਨਾਂ ਲੋਕਾਂ ਨੇ, ਕਹਿੰਦੇ ਇਹ ਕਾਂਗਰਸੀ ਹੈ ਜੀ। ਕਿੱਡੀ ਕਮਾਲ ਦੀ ਗੱਲ। ਜਿਹੜਾ ਕੋਈ ਵੱਖਰੀ ਸੁਰ ਅਲਾਪਦਾ ਹੈ, ਜਿਹੜਾ ਕੋਈ ਚੱਜ ਦੀ ਗੱਲ ਕਰਦਾ ਹੈ, ਢੰਗ ਦੀ ਗੱਲ ਕਰਦਾ ਹੈ, ਉਹਨੂੰ ਤੁਸੀਂ ਕਾਂਗਰਸੀ ਕਹਿ ਦਿੰਦੇ ਹੋ, ਉਹਨੂੰ ਤੁਸੀਂ ਬੀਜੇਪੀ ਵਾਲੇ ਕਹਿ ਦਿੰਦੇ ਹੋ। ਰਲੇ ਤੁਸੀਂ ਆਪ ਫਿਰਦੇ ਹੋ, ਘਿਓ ਖਿਚੜੀ ਤੁਸੀਂ ਆਪ ਹੋਏ ਫਿਰਦੇ ਹੋ। ਪੰਜਾਬ ਦੇ ਪਾਣੀਆਂ ਨੂੰ ਤੁਸੀਂ ਲੁਟਾਇਆ, ਪੰਜਾਬ ਦੇ ਹੱਕਾਂ ਦੇ ਉੱਤੇ ਡਾਕੇ ਤੁਸੀਂ ਮਰਵਾਏ, ਤੁਹਾਨੂੰ ਪਹਿਰੇਦਾਰੀ ਦੀ ਜ਼ਿੰਮੇਵਾਰੀ ਦਿੱਤੀ ਸੀ, ਨਿਭਾਈ ਪਹਿਰੇਦਾਰੀ? ਬਿਲਕੁਲ ਨਹੀਂ ਨਿਭਾਈ ਪਹਿਰੇਦਾਰੀ। ਜੇ ਕਾਂਗਰਸ ਨੇ ਸ੍ਰੀ ਅਕਾਲ ਤਖਤ ਸਾਹਿਬ ਢਾਇਆ ਤੇ ਤੁਸੀਂ ਸਿੱਖ ਸਿਧਾਂਤ ਢਾਏ ਨੇ, ਸਿੱਖ ਸੰਕਲਪ ਢਾਏ ਨੇ। ਕਾਂਗਰਸ ਨੇ ਬਿਲਡਿੰਗ ਢਾਈ ਸੀ, ਅਸੀਂ ਉਦੋਂ ਵੱਧ ਆਲੀਸ਼ਾਨ ਬਿਲਡਿੰਗ ਬਣਾ ਲਈ ਹੈ ਵਧੀਆ। ਤੇ ਜਿਹੜੇ ਤੁਸੀਂ ਸੰਕਲਪ ਢਾਤੇ, ਜਿਹੜੇ ਤੁਸੀਂ ਸਿਧਾਂਤ ਢਾਤੇ, ਉਹਨਾਂ ਨੂੰ ਕੌਣ ਉਸਾਰੂਗਾ? ਕੌਣ ਬਣਾਊਗਾ ਉਹਨਾਂ ਨੂੰ? ਕੌਣ ਜ਼ਿੰਮੇਵਾਰ ਹੈ ਸਿਧਾਂਤਾਂ ਨੂੰ ਰੋਲਣ ਤੇ ਮਚੋਲਣ ਦੇ ਵਿੱਚ? ਇਹ ਲੋਕ ਜ਼ਿੰਮੇਵਾਰ ਨੇ ਸਾਧ ਸੰਗਤ ਜੀ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਢਾਹ ਲਾਈ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਢਾਹ ਲਾਈ ਹੈ। ਔਰ ਅੱਜ ਇਹ ਪੰਥ ਪ੍ਰਸਤ ਬਣੇ ਫਿਰਦੇ ਨੇ, ਕਹਿੰਦੇ ਅਸੀਂ ਪੰਥ ਪ੍ਰਸਤ ਹਾਂ। ਕਿਹੜੀ ਗੱਲੋਂ ਪੰਥ ਪ੍ਰਸਤ ਹੈ ਤੁਸੀਂ? ਭਗੌੜੇ ਹੋ ਤੁਸੀਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਤੁਸੀਂ, ਪੰਥ ਦੇ ਭਗੌੜੇ ਹੋ ਤੁਸੀਂ, ਕੌਮ ਦੇ ਭਗੌੜੇ ਹੋ।